ਨਾ ਜੋਬਨ ਨੇ ਮੇਰੀ ਗੱਲ ਮੰਨੀ ਆ, ਰੁਪਿੰਦਰ ਨੂੰ ਭੇਜਤਾ, ਤੇ ਨਾ ਮੁਖਤਿਆਰ ਨੇ, ਤੇ ਰਹਿੰਦੀ ਖੁੰਦੀ ਸੰਦੀਪ ਹੋਣਾ ਕਸਰ ਕੱਢਤੀ ਆ। ਤੁਹਾਡਾ ਸਾਰਿਆਂ ਦਾ ਉਹ ਹਾਲ ਕਰੂੰਗਾ ਨਾ, ਤੁਸੀਂ ਯਾਦ ਰੱਖੋਗੇ। ਬੜੇ ਇੱਕ ਦੂਜੇ ਦੇ ਤੁਸੀਂ ਸਕੇ ਬਣੇ ਹੋ ਨਾ, ਤੁਸੀਂ ਇੱਕ ਦੂਜੇ ਨੂੰ ਨਾ ਅੱਖੀ ਨਾ ਵੇਖੋਗੇ। ਐਦਾਂ ਦਾ ਕੰਮ ਕਰੂੰਗਾ ਹੁਣ ਮੈਂ।
ਮਾਸੀ ਦੇ ਮੂੰਹ ਤੋਂ ਪਤਾ ਲੱਗਣ ਡਿਆ ਵਾ ਉਹਨਾਂ ਨੇ ਗੁੱਸਾ ਕੀਤਾ ਵਾ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨੀ ਗੀ। ਬਾਹਰ ਕੌਣ ਆ ਗਿਆ?
ਜਗਜੀਤ, ਤੂੰ?
ਸਤਿ ਸ਼੍ਰੀ ਅਕਾਲ ਜੀ।
ਸਤਿ ਗੱਲ ਤੇ ਹੈਗੀ ਆ।
ਮੈਂ ਹੀ ਆ, ਹੈਰਾਨ ਕਾਹਲੀ ਹੋ ਗਏ ਹੋ?
ਕਿਹੜੇ ਘਰ ਦੀ ਗੱਲ ਕਰਨ ਦੇ ਤੁਸੀਂ? ਉਦੋਂ ਤੇ ਕਹਿੰਦੇ ਸੀ ਨਾ ਤਲਾਕ ਲੈਣਾ ਵਾ, ਕੋਈ ਗੱਲ ਨਹੀਂ, ਇਹ ਅਕਲ ਤੇ ਹੁਣ ਤੁਹਾਨੂੰ ਮੈਂ ਦਊਂਗੀ। ਤਲਾਕ ਲੈ ਕੇ ਦੱਸੂਗੀ ਹੁਣ ਤੁਹਾਨੂੰ ਕਿੱਦਾਂ ਲਈਦਾ।